26/8/2025 ਨੂੰ PS Islamabad ਦੇ ਏਰੀਆ ਦੇ ਵਿੱਚ ਇੱਕ FIR, PS Islamabad ਦੇ ਪੁਲਿਸ ਸਟੇਸ਼ਨ ਵਿੱਚ ਇੱਕ FIR ਦਰਜ ਹੋਈ ਸੀ, 254 ਨੰਬਰ, ਅੰਡਰ ਸੈਕਸ਼ਨ 125 BNS ਤੇ 2554 59 ਆਰਮਜ਼ ਐਕਟ। ਇੱਕ ਵਾਰਦਾਤ ਹੋਈ ਸੀ ਜਿਹਦੇ 'ਚ ਤਿੰਨ ਜਣਿਆਂ ਨੇ ਇੱਕ ਬਿਲਡਿੰਗ ਦੇ ਉੱਪਰ ਫਾਇਰ ਕੀਤਾ ਸੀਗਾ, ਜਿਸ ਬਿਲਡਿੰਗ ਦੇ ਵਿੱਚ ਇੱਕ ਗਰਾਊਂਡ ਫਲੋਰ ਤੇ ਸਲੂਨ ਹੈ ਤੇ ਉੱਪਰ ਇੱਕ ਇਮੀਗ੍ਰੇਸ਼ਨ ਦਾ ਆਫਿਸ ਹੈ, ਤੇ ਇਹ 12 ਵਜੇ ਦੇ ਕਰੀਬ ਵਾਰਦਾਤ ਹੋਈ ਸੀ। ਜਿਵੇਂ ਹੀ ਪੁਲਿਸ ਨੂੰ ਪਤਾ ਚੱਲਿਆ, ADCP city 1 Shri Vishaljit ਜੀ, ACP central Jaspal Singh ji, ਇਹਨਾਂ ਨੇ ਟੀਮਸ ਬਣਾਈਆਂ ਪੁਲਿਸ ਸਟੇਸ਼ਨ ਇਸਲਾਮਾਬਾਦ ਦੇ ਏਰੀਆ ਦੇ ਵਿੱਚ ਤੇ ਉਹ ਵਰਕ ਅਪਨ ਕਰਨਾ ਸ਼ੁਰੂ ਕੀਤਾ। ਤੇ 31 ਤਰੀਕ ਨੂੰ ਅਸੀਂ ਤਿੰਨ ਬੰਦੇ ਨੈਬ ਕੀਤੇ ਤੇ ਇੱਕ ਦਾ ਨਾਮ ਹੈ ਅਰਮਾਨ ਠਾਕੁਰ, ਜਿਹਦੀ ਉਮਰ ਤਕਰੀਬਨ 18 ਸਾਲ ਤੋਂ ਥੋੜ੍ਹੇ ਮਹੀਨੇ ਹੀ ਉੱਪਰ ਹੈ, ਤੇ ਉਹਦੇ ਨਾਲ ਦੋ ਜੁਵਨਾਈਲ ਵੀ ਸੀਗੇ। ਤੇ ਉਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਪਤਾ ਚੱਲਿਆ ਕਿ ਅਰਮਾਨ ਠਾਕੁਰ ਨੂੰ ਵਾਰਦਾਤ ਤੋਂ ਤਕਰੀਬਨ 15-20 ਦਿਨ ਪਹਿਲਾਂ ਇੱਕ ਟੈਲੀਗ੍ਰਾਮ ਐਪ ਤੇ ਇੱਕ ਅਨਨੋਨ ਹੈਂਡਲਰ ਦਾ ਮੈਸੇਜ ਆਇਆ ਸੀਗਾ ਤੇ ਉਹਨੇ ਕਿਹਾ ਸੀਗਾ ਕਿ ਤੈਨੂੰ ਮੋਟਰਸਾਈਕਲ ਵੀ ਪ੍ਰੋਵਾਈਡ ਕਰਾਂਗੇ, ਪਿਸਟਲ ਵੀ ਪ੍ਰੋਵਾਈਡ ਕਰਾਂਗੇ ਤੇ ਪੈਸੇ ਵੀ ਪ੍ਰੋਵਾਈਡ ਕਰਾਂਗੇ, ਤੇ ਤੂੰ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਜਿਹਦੇ 'ਚ ਕਿਸੇ ਜਾਨੀ ਨੁਕਸਾਨ ਦਾ ਨਹੀਂ, ਪਰ ਓਪਨ ਫਾਇਰ ਕਰਨਾ ਇੱਕ ਬਿਲਡਿੰਗ ਦੇ ਵਿੱਚ। ਤੇ ਇਹਨੇ ਆਪਣੇ ਨਾਲ ਦੋ ਸਾਥੀ ਇਕੱਠੇ ਕੀਤੇ ਜਿਹੜੇ ਜੁਵਨਾਈਲ ਨੇ, ਉਹਨਾਂ ਦਾ ਅਸੀਂ ਨਾਮ ਨਹੀਂ ਲੈ ਸਕਦੇ। ਤੇ ਇਹਨਾਂ ਨੇ 26 ਤਰੀਕ ਨੂੰ ਵਾਰਦਾਤ ਕੀਤੀ ਤੇ ਉਸ ਤੋਂ ਬਾਅਦ ਵਾਰਦਾਤ ਕਰਕੇ ਫਰਾਰ ਹੋ ਗਏ ਤੇ ਇਹ 2-4 ਦਿਨਾਂ ਲਈ ਉੱਤਰਾਖੰਡ ਰੁੜਕੀ ਵੀ ਚਲੇ ਗਏ ਸੀਗੇ। ਤੇ ਸਾਡੀ ਟੀਮਸ ਨੇ ਪੂਰਾ ਫੋਲੋ ਅਪ ਕੀਤਾ ਤੇ ਇਹਨਾਂ ਨੂੰ 31 ਤਰੀਕ ਨੂੰ ਅਰੈਸਟ ਕੀਤਾ। ਪਹਿਲਾਂ ਅਸੀਂ ਅਰਮਾਨ ਤੇ ਇੱਕ ਜੁਵਨਾਈਲ ਨੂੰ ਕੀਤਾ, ਥੋੜ੍ਹੇ ਘੰਟਿਆਂ ਬਾਅਦ ਅਸੀਂ ਦੂਸਰੇ ਜੁਵਨਾਈਲ ਨੂੰ ਵੀ ਅਰੈਸਟ ਕਰ ਲਿਆ ਸੀਗਾ। ਤੇ ਸਾਨੂੰ ਪਤਾ ਚੱਲਿਆ ਕਿ ਉਹਨਾਂ ਨੂੰ ਆਪਣੇ ਇਹਨਾਂ ਦੇ ਹੈਂਡਲਰ ਦਾ ਵੀ ਫੋਨ ਆਇਆ ਸੀਗਾ ਕਿ ਇਹ ਤੁਸੀਂ ਗਲਤ ਥਾਂ ਤੇ ਵਾਰਦਾਤ ਕੀਤੀ ਹੈ ਤੇ ਤੁਸੀਂ ਸਹੀ ਬਿਲਡਿੰਗ ਤੇ ਨਹੀਂ ਨਿਸ਼ਾਨਾ ਲਾਇਆ। ਤੇ ਉਹ ਹੁਣ ਅਸੀਂ ਇਹਨਾਂ ਦਾ ਹੋਰ ਇਨਵੈਸਟੀਗੇਟ ਕਰ ਰਹੇ ਹਾਂ ਮੈਟਰ। ਤੇ ਇਹਦੇ ਨਾਲ ਨਾਲ ਹੀ ਸਾਨੂੰ ਇੱਕ ਗਲੌਕ ਪਿਸਟਲ ਜਿਹੜਾ ਮੇਡ ਇਨ ਚਾਈਨਾ ਉਹ ਰਿਕਵਰ ਹੋਇਆ, ਇੱਕ ਮੋਟਰਸਾਈਕਲ ਰਿਕਵਰ ਹੋਇਆ ਤੇ 6 ਲਾਈਵ ਕਾਰਟ੍ਰਿਜਸ ਵੀ ਰਿਕਵਰ ਹੋਏ ਹੈ। ਤੇ ਜਿਹੜੇ ਇਹਨਾਂ ਨੂੰ ਮੋਟਰਸਾਈਕਲ ਤੇ 20,000 ਰੁਪਏ ਮਿਲੇ ਸੀ, ਉਹ ਅੰਮ੍ਰਿਤਸਰ ਕਮਿਸ਼ਨਰੇਟ ਦੇ ਆਊਟਸਕਰਟਸ ਤੋਂ ਇਹਨਾਂ ਨੂੰ ਇੱਕ ਹੈਂਡਲਰ ਨੇ ਇਹਨਾਂ ਨੂੰ ਮੈਸੇਜ ਆਇਆ ਸੀ ਟੈਲੀਗ੍ਰਾਮ ਐਪ ਤੇ ਹੀ, ਇਹ ਅੰਮ੍ਰਿਤਸਰ ਕਮਿਸ਼ਨਰੇਟ ਦੇ ਆਊਟਸਕਰਟਸ ਤੇ ਗਏ, ਉੱਥੋਂ ਇੱਕ ਸਵਿਫਟ ਕਾਰ ਵਿੱਚ ਦੋ ਜਣੇ ਆਏ ਤੇ ਉਹਨਾਂ ਨੇ ਇੱਕ 20,000 ਰੁਪਇਆ ਤੇ ਆਪਣਾ ਮੋਟਰਸਾਈਕਲ ਇਹਨਾਂ ਨੂੰ ਡਿਲੀਵਰ ਕੀਤਾ। ਤੇ ਥੋੜ੍ਹੇ ਹੀ ਦਿਨਾਂ ਬਾਅਦ ਕੱਥੂ ਨੰਗਲ ਅੰਮ੍ਰਿਤਸਰ ਦਿਹਾਤੀ ਦੇ ਏਰੀਆ ਦੇ ਵਿੱਚ ਇਹਨਾਂ ਨੂੰ ਇੱਕ ਪਿਸਟਲ ਤੇ ਨਾਲ ਲਾਈਵ ਕਾਰਟ੍ਰਿਜਸ ਵੀ ਡਿਲੀਵਰ ਹੋਏ। ਫਿਰ ਉਹਨਾਂ ਨੇ ਵਾਪਸ ਆ ਕੇ ਤੇ ਵਾਰਦਾਤ ਨੂੰ ਅੰਜਾਮ ਦਿੱਤਾ। ਧੰਨਵਾਦ।
ਤੇ ਸਰ, ਜਿਹੜੇ ਇਹਨਾਂ ਮੁੰਡੇ ਦਾ ਕੋਈ ਬੈਕ, ਕੋਈ ਲਿੰਕ, ਕਿਹੜੇ ਕੋਈ ਕੇਸ ਹੈ ਵਗੈਰਾ ਕੁਛ?
ਨਹੀਂ, ਇਹਨਾਂ ਤੇ ਫਿਲਹਾਲ ਕੋਈ, ਤਿੰਨਾਂ ਤੇ ਕੋਈ ਕੇਸ ਨਹੀਂ ਹੈਗਾ ਜੀ।
ਤੇ ਮਤਲਬ ਰਹਿਣ ਵਾਲੇ ਕਿੱਥੋਂ ਦੇ ਆ?
ਰਹਿਣ ਵਾਲੇ ਆ ਗੇਟ ਹਕੀਮਾਂ ਦੇ ਏਰੀਆ ਦੇ ਨੇ ਹੈਗੇ ਜੀ।
ਗੇਟ ਹਕੀਮਾਂ ਦੇ। ਮਤਲਬ ਕਿੰਨੀ ਕੁ ਏਜ ਹੈ ਇਹਨਾਂ ਦੀ?
ਇਹ ਇੱਕ ਤਾਂ 18 ਸਾਲ ਤੋਂ 4-5 ਮਹੀਨੇ ਉੱਪਰ ਹੀ ਹੈ ਜੀ, ਤੇ ਦੂਸਰੇ ਜਿਹੜੇ ਦੋ ਨੇ ਉਹ ਜੁਵੈਨਾਈਲ ਨੇ।
ਤੇ ਨਹੀਂ, ਇਹ 'ਚ ਮਤਲਬ ਤੁਹਾਨੂੰ ਜਿਹੜੇ ਲਿੰਕ 'ਚ ਇਹਨਾਂ ਨੇ ਕਾਲ ਕੀਤੀ, ਉਹ ਬੰਦੇ ਕਿਹੜੇ ਗੈਂਗ ਦੇ ਸੀ, ਕਿੱਦਾਂ ਸੀ?
ਉਹ ਅਸੀਂ ਉਹ ਐਕਸਪਲੋਰ ਕਰ ਰਹੇ ਹਾਂ। ਉਹ ਟੈਲੀਗ੍ਰਾਮ ਐਪ ਹੈਗੀ ਹੈ ਜਿਹਦੇ ਵਿੱਚ ਫੋਨ ਨੰਬਰ ਵੀ ਨਹੀਂ ਆਉਂਦਾ। ਹੈਂਡਲਰ ਨੇ ਸਿੱਧਾ ਇਹਨਾਂ ਨੂੰ ਫੋਨ ਕੀਤਾ, ਮੈਸੇਜ ਕੀਤਾ। ਜਦੋਂ ਮੈਸੇਜ ਆਇਆ, ਇਹ ਹੌਲੀ ਹੌਲੀ ਰਿਸਪੌਂਡ ਕਰਨਾ ਸ਼ੁਰੂ ਕੀਤਾ ਤੇ ਅਲਿਓਰ ਹੋ ਗਿਆ ਕਿ ਮੈਨੂੰ ਮੋਟਰਸਾਈਕਲ ਵੀ ਮਿਲੂਗਾ ਤੇ ਕਾਰ ਵੀ ਮਿਲੂਗੀ ਤੇ ਮੋਟਰਸਾਈਕਲ ਮਿਲੂਗਾ, ਪਿਸਟਲ ਵੀ ਮਿਲੂਗਾ ਤੇ ਕਾਰਟ੍ਰਿਜਸ ਵੀ ਮਿਲਣਗੇ, ਤੇ ਅਲਿਓਰ ਹੋ ਗਿਆ ਤੇ ਇਹਨੇ ਅੰਜਾਮ ਦੇ ਦਿੱਤਾ ਵਾਰਦਾਤ ਨੂੰ।
ਤੇ ਇਹਨਾਂ ਦਾ ਟਾਰਗੇਟ ਕੀ ਸੀ, ਜਿਹੜੇ ਮਤਲਬ ਗਲਤ ਮਕਾਨ ਤੇ ਇਹਨਾਂ ਨੇ ਗੋਲੀ ਚਲਾਈ ਸੀ? ਇਹਨਾਂ ਦਾ ਵੈਸੇ ਟਾਰਗੇਟ?
ਗਲਤ ਮਕਾਨ ਨਹੀਂ, ਗਲਤ ਸ਼ੋਰੂਮ ਤੇ ਚਲਾਈ ਸੀ।
ਹਾਂਜੀ।
ਉਹ ਟਾਰਗੇਟ ਦੂਸਰਾ ਸੀਗਾ, ਉਹ ਅਸੀਂ ਟਾਰਗੇਟ ਆਇਡੈਂਟੀਫਾਈ ਕਰ ਲਿਆ, ਪਰ ਡਿਊ ਟੂ ਸਮ ਰੀਜ਼ਨਸ ਅਸੀਂ ਹਾਲੇ ਫਿਲਹਾਲ ਨਹੀਂ ਕਰ ਸਕਦੇ ਜਦ ਤੱਕ ਅਸੀਂ ਇਹਨਾਂ ਦੇ ਹੈਂਡਲਰ ਨੂੰ ਨਹੀਂ ਫੜ ਲੈਂਦੇ।
ਤਾਂ ਕੋਈ ਰੰਜਿਸ਼ ਸੀ ਜਾਂ ਕਿਸ ਤਰ੍ਹਾਂ ਸੀ?
ਨਹੀਂ, ਉਹ ਹਾਲੇ ਅਸੀਂ ਉਹ ਕਰ ਰਹੇ ਹਾਂ ਕਿਉਂਕਿ ਇਹਨਾਂ ਨੂੰ ਤਾਂ ਇਹਨਾਂ ਦੇ ਹੈਂਡਲਰ ਦਾ ਨਾਮ ਵੀ ਨਹੀਂ ਪਤਾ ਜਿਹੜਾ।
ਏਜ ਤੇ ਕੀ ਕੰਮ ਕਰਦੇ ਸੀ?
ਏਜ ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, 18 ਸਾਲ ਤੋਂ 4-5 ਮਹੀਨੇ ਉੱਪਰ ਹੈ ਅਰਮਾਨ, ਤੇ ਜਿਹੜੇ ਜੁਵੈਨਾਈਲ ਨੇ ਉਹ 18 ਸਾਲ ਤੋਂ ਥੱਲੇ ਹੈ, ਤੇ ਜਿਹੜਾ ਅਰਮਾਨ ਹੈ ਉਹ 12ਵੀਂ ਪਾਸ ਹੈ ਜੀ।
ਤੇ ਸਰ, ਇਹਨਾਂ ਕੰਮਕਾਜ ਕੋਈ ਹੈਗਾ ਸੀ ਜਾਂ ਪੜ੍ਹਦੇ ਸੀ?
ਪੜ੍ਹਦਾ ਜੀ, 12ਵੀਂ ਪਾਸ ਹੈ ਜੀ।
ਠੀਕ ਹੈ। ਬਾਕੀ ਇਹਨਾਂ ਦੀ ਕਾਰਵਾਈ ਜੋ ਪਤਾ ਲੱਗਣ ਤੇ ਕੀ ਕੀਤੀ ਜਾਏਗੀ?
ਪਰਚਾ ਦੇ ਦਿੱਤਾ ਜੀ, ਆਰਮਜ਼ ਐਕਟ ਵੀ ਲਾਤਾ ਤੇ ਉਸ ਤੋਂ ਬਾਅਦ ਇਹਨਾਂ ਦਾ ਰਿਮਾਂਡ ਵੀ ਲੈ ਲਿਆ ਜੀ ਤੇ ਪੁੱਛਗਿੱਛ ਕਰ ਰਹੇ ਹਾਂ। ਤੇ ਅਸੀਂ ਤਾਂ ਇਹਨਾਂ ਦਾ ਜਿਹੜਾ ਮੇਨ ਹੈਂਡਲਰ ਹੈ, ਸਾਡਾ ਮੇਨ ਹੈਗਾ ਕਿ ਅਸੀਂ ਉਹਨੂੰ ਫੜੀਏ।
ਠੀਕ।